ਜੇ ਇਹ ਬਾਰਾਂ ਤਾਲੀ ਨਾ, ਮੈਂ ਵੀ ਤੇਰਾਂ ਤਾਲੀ ਆ। ਜੇ ਭੋਲਾ ਸੀ ਤਾਂ ਹੀ ਤੇ ਇਹਦੇ ਉੱਤੇ ਚੜਦੀਆਂ ਸੀਗੀਆਂ। ਕੋਈ ਨਹੀਂ, ਮੇਰੇ ਨਾਲ ਪੈਣ ਦੇ ਪੇਚਾ, ਮੈਂ ਦੇਖੂੰਗੀ।
ਖਾਣ ਨੂੰ ਕੁਝ ਲਿਆਉਣਾ?
ਨਹੀਂ ਨਹੀਂ, ਬਸ ਕੁਛ ਨਹੀਂ ਚਾਹੀਦਾ।
ਉਹ ਆ ਤੁਸੀਂ ਅੱਜ ਕੱਲ੍ਹ ਦੀਆਂ ਖਾਂਦੇ ਹੋ ਰੇਹੜੀਆਂ ਤੋਂ ਆ ਕੁਲਚੇ ਕੱਪੇ ਜੇ। ਦੱਸ ਦੇ ਜੇ ਕੁਝ ਲੈ ਕੇ ਆਉਣਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਦੱਸ ਦੇ ਹੁਣ ਤਾਂ। ਚੱਲ ਠੀਕ ਆ ਫਿਰ ਮੈਂ ਜਾਇਆ ਆਵਾਂ।
ਚੱਲ ਤੁਸੀਂ ਜਲਦੀ ਆ ਜਿਓ।
ਨਾ ਕੋਈ ਗੱਲ ਨਹੀਂ, ਕਿਉਂ ਜੀ ਨਹੀਂ ਲੱਗਦਾ?
ਆਹ ਗਾ ਗਿੱਲੇ ਦਾ ਖੇਤ ਆ ਕਿੱਲਾ ਜਾਂਦੀ ਹਾਂ।
ਆਹ ਗਾ ਕੀ? ਅੱਛਾ।
ਆ ਨਿਕਲਿਆ।
ਲੈ ਲੈ ਦੇਖ ਲੈ ਲੈ ਸਤਾ।
ਉਹ ਕਿਵੇਂ ਆ? ਹੋਰ ਠੀਕ ਆ ਭਗਵਾਨ?
ਹਾਂਜੀ, ਵਧੀਆ।
ਜੀਜੂ ਲੱਗ ਗਿਆ?
ਹਾਂਜੀ।
ਹੋਰ ਘਰ ਬਾਰ ਪਸੰਦ ਆ?
ਹਾਂਜੀ।
ਮੈਂ ਦੱਸ, ਮੈਂ ਪਸੰਦ ਆ?
ਹਾਂਜੀ।
ਹੋਰ ਦੱਸ ਕੋਈ ਨਵੀਂ ਤਾਜੀ?
ਤੁਸੀਂ ਕਿੱਧਰ ਵਗ ਗਏ ਸੀਗੇ?
ਉਹ ਮੈਂ ਤਾਂ ਖੇਤ ਵਗ ਗਿਆ ਸੀਗਾ, ਮੈਂ ਗੇੜਾ ਮਾਰਿਆ ਅੱਗੇ।
ਹਾਂ। ਮੈਂ ਉਡੀਕੀ ਜਾਂਦੀ ਸੀ ਕਦੋਂ ਦੀ।
ਅੱਛਾ, ਚੱਲ ਉਡੀਕ ਕਰਨ ਵਾਲੀ ਤਾਂ ਆਈ ਕੋਈ।
ਹੂੰ। ਹਾਂਜੀ।
ਹੋਰ ਕੋਈ ਦੁੱਖ ਤਕਲੀਫ ਤਾਂ ਨਹੀਂ ਆਈ?
ਬਸ ਵਧੀਆ। ਨਹੀਂ ਨਹੀਂ, ਉਹ ਜੀ ਜਿਹਾ ਨਹੀਂ ਲੱਗਦਾ।
ਅੱਛਾ, ਲੱਗ ਜੂ ਜੀ ਵੀ ਲੱਗ ਜੂ, ਲਵਾ ਦੂੰ ਜੀ ਵੀ।
ਹਾਂਜੀ। ਹਾਂਜੀ।
ਇੱਕ ਮੈਂ ਤੈਨੂੰ ਗੱਲ ਕਰਦਾ ਸੀ, ਆਹ ਕਾਲੀ ਜੀਭ ਵਾਲੀ ਆ ਜਿਹੜੀ ਆਪਣੇ ਵੱਡੀ ਛੋਟੀ, ਇਹ ਤੋਂ ਬਚ ਕੇ ਰਹੀਂ।
ਬੋਲੋ। ਹਾਂਜੀ। ਨਹੀਂ, ਕੋਈ ਗੱਲ ਨਹੀਂ।
ਆ ਸਲਾਮੀ ਸਲੂਮੀ ਵਾਲੇ ਰੁਪਈਏ ਕਿੱਧਰ ਗਏ? ਪਰਸ ਪੁਰਸ ਦੀਂਦੀ ਨਹੀਂ ਕਿੱਥੇ ਆ?
ਉਹ ਪਿਆ ਸੀਗਾ ਮੇਰੇ ਕੋਲ ਹੀ।
ਅੱਛਾ, ਉਹ ਪਿਆ ਗਾ, ਉਹਨੂੰ ਕੋਲੇ ਰੱਖ ਲਿਆ ਕਰ, ਇਹ ਤੋਂ ਬਚ ਕੇ ਰਹੀਂ।
ਠੀਕ ਹੈ।
ਇਹ ਬਾਈ ਬਾਰਾਂ ਤਾਲੀ ਬਾਰਾਂ ਤਾਲੀ ਦਾ ਤੂੰ ਦੇਖ ਲਈ, ਜਿਹੜੇ ਤੇਰੇ ਕੋਲ ਹੈਗੇ ਨੇਗੇ ਰੁਪਈਆ ਟੁੱਕਰ ਗਹਿਣਾ ਗੱਟਾ, ਉਹ ਤੂੰ ਰੱਖੀ ਸੰਭਾਲ ਕੇ।
ਹਾਂਜੀ। ਹੂੰ।
ਮੈਂ ਤੈਨੂੰ ਦੂਜੀ ਵਾਰ ਮੋੜ ਮੋੜ ਇਹੀ ਗੱਲ ਕਹਿਣਾ ਵੀ ਬੇਸਲੀ ਨਾ ਹੋਈ।
ਨਹੀਂ, ਕੋਈ ਗੱਲ ਨਹੀਂ।
ਇਹ ਕਾਲੀ ਜੀ ਵਾਲੀ ਬੜੀ ਚੰਦਰੀ ਆ, ਤੈਨੂੰ ਇਹਦੇ ਬਾਰੇ ਮੈਂ ਕੀ ਦੱਸਾਂ। ਇਹਨੇ ਤਾਂ ਦੁਖੀ ਕਰ ਮਾਰਿਆ ਮੈਨੂੰ। ਮਾਂ ਨੂੰ ਵੀ ਬਥੇਰਾ ਠੱਠ ਕੀਤਾ ਇਹਨੇ, ਮੈਨੂੰ ਵੀ ਬਥੇਰਾ ਠੱਠ ਕੀਤਾ ਇਹਨੇ। ਤੂੰ ਐ ਕਰੀ, ਦੋ ਚਾਰ ਦਿਨ ਲੰਘਣ ਦੇ, ਆਪਾਂ ਦੇਖਦੇ ਹਾਂ ਕੋਈ ਘਰ ਦਾ ਹੋਰ ਇੰਤਜ਼ਾਮ ਕਰਦੇ ਹਾਂ।
ਹੂੰ।
ਆਪਣੀ ਇਹ ਜਨਾਨੀ ਨਾਲ ਘਟਾਂਦ ਨਹੀਂ ਹੋਣੀ।
ਨਹੀਂ, ਕੋਈ ਗੱਲ ਨਹੀਂ, ਉਹਨੇ ਆਪਦੇ ਘਰੇ ਰਹਿਣਾ, ਆਪਾਂ ਆਪਦੇ ਘਰੇ ਰਹਿਣਾ।
ਰਹਿਣਾ ਤਾਂ ਆਪਾਂ ਆਪਦੇ ਘਰੇ ਆ, ਪਰ ਆਪਾਂ ਦੇਖਦੇ ਹਾਂ ਤੋਂ ਅਲੱਗ ਹੋਵਾਂਗੇ। ਦੋ ਚਾਰ ਦਿਨਾਂ ਤੱਕ ਮੈਂ ਦੇਖਦਾ ਕੋਈ ਘਰ ਬਾਰ ਲਵਾਂਗੇ ਆਪਾਂ ਤੇ ਆਪਾਂ ਉੱਥੇ ਰਹਿਣ ਲੱਗਾਂਗੇ। ਤੂੰ ਆ, ਮੈਂ ਆ, ਮਾਂ ਗੀ, ਆਪਣੇ 'ਚ ਚੌਥਾ ਬੰਦਾ ਕੋਈ ਹੈ ਹੀ ਨਹੀਂ ਹੈ।
ਹਾਂਜੀ ਹਾਂ। ਨਹੀਂ, ਕੋਈ ਗੱਲ ਨਹੀਂ।
ਜਿੰਨਾ ਤੂੰ ਇਹ ਤੋਂ ਬਚੇਂਗੀ ਓਨੀ ਵਧੀਆ ਰਹੇਗੀ, ਜਿੰਨਾ ਤੂੰ ਦੂਰ ਹੋ ਜਾਏਂਗੀ ਇਹ ਤੋਂ।
ਆਏ ਹੁਣ ਤੋਂ ਹੀ ਮੈਂ ਕਮਲੀ ਤਾਂ ਹੈ ਨਹੀਂ, ਮੈਨੂੰ ਵੀ ਪਤੀ ਹੈ ਸਾਰਾ।
ਹਾਂ, ਤੂੰ ਆਪ ਸਿਆਣੀ ਆ ਤੇ ਤੈਨੂੰ ਜ਼ਿਆਦਾ ਸਮਝਾਉਣ ਦੀ ਤਾਂ ਲੋੜ ਹੈ ਹੀ ਨਹੀਂ ਮੈਨੂੰ ਲੱਗਦਾ।
ਹਾਂਜੀ ਹਾਂ।
ਤੂੰ ਜਿੰਨਾ ਤੋਂ ਬਚ ਗਈ ਵਧੀਆ ਰਹੇਗੀ। ਇਹ ਉਂਗਲਾਂ ਵੀ ਲਾਊ ਤੈਨੂੰ ਤੇ ਕੰਨ ਵੀ ਭਰੂ ਤੇਰੇ, ਬਹੁਤ ਹੋਰ ਹਿਸਾਬ ਦੀ ਜਨਾਨੀ।
ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਮੈਂ ਨਹੀਂ ਉਹਦੀਆਂ ਉਂਗਲਾਂ ਮਗਰ ਚੜ੍ਹਦੀ।
ਹਾਂ, ਬਸ ਮੈਂ ਤੈਨੂੰ ਮੋੜ ਮੋੜ ਹੀ ਇਹੀ ਗੱਲ ਕਹਿਣਾ ਵੀ ਤੂੰ ਜਿੰਨਾ ਦੂਰ ਰਹਿ ਜਾਏਂਗੀ ਇਹਨਾਂ ਤੋਂ ਵਧੀਆ ਰਹੇਗੀ।
ਨਹੀਂ ਨਹੀਂ। ਹੂੰ।
ਤੇ ਮੇਰੀ ਮਾਂ ਦੀ ਕਰੀ ਸੇਵਾ
ਨਹੀਂ, ਕੋਈ ਗੱਲ ਨਹੀਂ।
ਹੈ।
ਤੇ ਮੈਂ ਦੇਖਦਾ ਫਿਰ ਗਿੱਲ ਯਾਰ ਕੋਲ ਜਾਣਾ ਵਾ।
ਜਾਇਓ।
ਹੈਂ?
ਜਾਇਓ।
ਲੈ ਚੱਲ ਠੀਕ ਆ, ਮੈਂ ਜਾ ਆਵਾਂ ਗਿੱਲ ਯਾਰ ਕੋਲੇ। ਹੈਂ? ਉਹ ਇੱਕ ਸੱਚ ਮੈਂ ਤੈਨੂੰ ਆਇਆ ਪੁੱਛਦਾ ਸੀ, ਉਹ ਤੇਰੇ ਖਾਣ ਨੂੰ ਕੁਝ ਲਿਆਉਣਾ?
ਥੋੜਾ ਜਲਦੀ ਆ ਜਿਓ। ਹੂੰ। ਨਹੀਂ ਨਹੀਂ, ਬਸ ਕੁਛ ਨਹੀਂ ਚਾਹੀਦਾ।
ਉਹ ਆ ਤੁਸੀਂ ਅੱਜ ਕੱਲ੍ਹ ਦੀਆਂ ਖਾਂਦੇ ਹੋ ਰੇਹੜੀਆਂ ਤੋਂ ਆ ਕੁਲਚੇ ਕੱਪੇ ਜੇ, ਦੱਸ ਦੇ ਜੇ ਕੁਝ ਲੈ ਕੇ ਆਉਣਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਦੱਸ ਦੇ ਹੁਣ ਤਾਂ। ਚੱਲ ਠੀਕ ਆ ਫਿਰ ਮੈਂ ਜਾ ਆਵਾਂ।
ਚੱਲ ਤੁਸੀਂ ਜਲਦੀ ਆ ਜਿਓ।
ਨਾ ਕੋਈ ਗੱਲ ਨਹੀਂ, ਕਿਉਂ ਜੀ ਨਹੀਂ ਲੱਗਦਾ?
ਜੇ ਬਾਰਾਂ ਤਾਲੀ ਹੈ ਨਾ, ਮੈਂ ਵੀ ਤੇਰਾਂ ਤਾਲੀ ਆ। ਵਿਚਾਰੇ ਕਿੰਨੇ ਭੋਲੇ ਨੇ।
ਕਿੱਥੇ ਰਮਨ?
ਮੈਂ ਆ ਗਏ ਦੀਦੀ?
ਕਿੱਥੇ ਕਿਉਂ ਖੜੀ?
ਨਹੀਂ। ਹਾਂ।
ਚਾਹ ਤੂੰ ਪੀ ਲਈ ਕਿ ਪੀਤੀ ਨਹੀਂ?
ਹਾਂਜੀ ਦੀਦੀ, ਪੀ ਲਈ ਸੀ।
ਅੱਛਾ, ਹੋਰ ਜੀ ਲੱਗ?
ਹੂੰ। ਹਾਂ।
ਕਿੱਧਰ ਗਿਆ ਤੇਰਾ ਪਤੀ ਪਰਮੇਸ਼ਰ?
ਉਹ ਪਤਾ ਨਹੀਂ ਇਹਨਾਂ ਦੇ ਗੇਲੇ ਗੇਲੇ ਕੋਈ ਕਹਿੰਦਾ ਸੀਗਾ ਗਿਆ ਹੋਇਆ।
ਗੇਲੇ ਤੇ ਗਿਆ?
ਹਾਂ।
ਤੂੰ ਹੁਣ ਗੇਲੇ ਕੇ ਜਾਣ ਹਟਾਇਆ ਨਹੀਂ ਹੈਗਾ ਉਹਨੂੰ?
ਨਾ।
ਉਹਦੇ ਨਾਲ ਖੜਾ ਸਤਾਲਾ ਸਾਰਾ ਕਬਾੜਾਂ ਦੀ ਜੜ ਉਹੀ ਹੈ ਗੇਲਾ ਜਿਹੜਾ।
ਅੱਛਾ।
ਹਾਂ, ਉਸੇ ਨੇ ਬੀ- ਬੀਜੇ ਜਿਹੜੇ ਕੰਡੇ ਸਾਰੇ ਬੀਜੇ ਨੇਗੇ। ਭੈਣੇ ਐਂ ਤਾਂ ਕਹੀ ਨਾ ਵੀ ਇਹ ਖਾਣੀ ਮੈਨੂੰ ਭੜਕਾਉਂਦੀ ਉਹਦੇ ਖਿਲਾਫ, ਠੀਕ ਆ? ਪਰ ਜੇ ਉਹਦੇ ਨੂੰ ਹਟਾ ਲੇਗੀ ਤਾਂ ਚੰਗੀ ਰਹੇਗੀ।
ਨਹੀਂ ਨਹੀਂ ਦੀਦੀ।
ਹੂੰ ਤੇ ਨਹੀਂ ਫਿਰ ਘਰ ਘੁਰ ਨਹੀਂ ਵਸਦਾ ਹੈਗਾ।
ਨਾ ਕੋਈ ਗੱਲ ਨਹੀਂ।
ਚੱਲ ਫਿਰ ਵੀ ਹੈਗੀ ਤਾਂ ਤੂੰ ਵੱਡੇ ਦੇ ਆ, ਮੇਰੇ ਜੇਠ ਦੇ ਹੈਗੀ, ਤੇ ਹੈਗੀ ਤਾਂ ਉਮਰ ਤੇ ਮੇਰੇ ਨਾਲ ਛੋਟੀ ਹੈਗੀ, ਤੇ ਮੈਂ ਤੈਨੂੰ ਆਪਦਾ ਬਣਾ ਕੇ ਸਮਝਾਉਣੀ ਹੈਗੀ।
ਹਾਂ। ਹਾਂਜੀ ਦੀਦੀ।
ਜੇ ਮੇਰੀਆਂ ਗੱਲਾਂ ਤੇ ਗੌਰ ਕਰੇਂਗੀ ਫਿਰ ਤਾਂ ਮੈਂ ਤੈਨੂੰ ਕਹੂੰਗੀ ਨਹੀਂ, ਮੈਂ ਨਹੀਂ ਕਹਿੰਦੀ ਹੈਗੀ।
ਨਹੀਂ ਕੋਈ ਗੱਲ ਨਹੀਂ।
ਮੈਂ ਤੈਨੂੰ ਐਂ ਕਹਿਣੀ ਆ ਵੀ ਬੁੜੀ ਨੇ ਟੂਮਾ ਟਾਮਾ ਪਾਤੀਆਂ ਤੈਨੂੰ ਕਿ ਪਾਈਆਂ ਨੇ ਕੁਛ?
ਪਾਈਆਂ ਸੀ।
ਕੀ ਪਾਈਆਂ ਨੇ?
ਸਾਰਾ ਕੁਛ ਹੀ।
ਕਿੰਨਾ ਕੁ ਕੁਛ ਪਾਇਆ ਗਾ? ਮੈਨੂੰ ਤਾਂ ਇੰਨੀਆਂ ਟੂਮਾਂ ਪਾਈਆਂ ਨੇ, ਮੈਂ ਤਾਂ ਅੱਧੀਆਂ ਪਾਈਆਂ ਨੇ, ਅੱਧੀਆਂ ਪਾਈਆਂ ਨਹੀਂ ਸੀ ਵਿਆਹ 'ਚ ਵੀ।
ਅੱਛਾ।
ਹਾਂ, ਤੇ ਐਂ ਵੀ ਬੁੜੀ ਮੂੰਹ ਜਿਹਾ ਬਣਾਈ ਫਿਰਦੀ ਸੀ, ਕਹਿੰਦੀ ਮੈਂ ਦਾਜ ਨਹੀਂ ਦਿੱਤਾ ਹੈਗਾ ਨਾ, ਕਹਿੰਦੀ ਮੈਨੂੰ ਚੂੜੀ ਪਾਈ ਹੈ, ਸਾਡੇ ਘਰਦਿਆਂ ਨੇ ਕਹਿੰਦੇ ਮੇਰੇ ਨਾਲ ਦੀ ਚੂੜੀ ਪਾਈ ਸੀਗੀ।
ਅੱਛਾ। ਅੱਛਾ।
ਹਾਂ, ਕਹਿੰਦੀ ਵੀ ਗੇਲੇ ਨੂੰ ਵੀ ਗਾਲਾਂ ਕੱਢਦੀ ਸੀ, ਕਹਿੰਦੀ ਨੰਗੀ ਟਕਰਾ ਕੇ ਕਹਿੰਦੀ ਸਾਨੂੰ, ਤੇ ਕਹਿੰਦੀ ਮੇਰੇ ਮੁੰਡੇ ਨੂੰ ਤਾਂ ਚਾਰ ਪੰਜ ਕਿੱਲੇ ਬਾਹਣ ਦੇ ਆਉਂਦੇ ਨੇ, ਤੇ ਕਹਿੰਦੀ ਭੋਰਾ ਵੀ ਸਾਡਾ ਮਾਨ ਤਾਨ ਹੀ ਨਹੀਂ ਕਰਵਾਇਆ ਹੈਗਾ।
ਹੂੰ। ਸਭ ਕੁਝ ਦਿੱਤਾ ਹੈ ਮੇਰੇ ਪੇਕਿਆਂ ਨੇ।
ਉਹਦਾ ਵੀ ਕੁਛ ਨਹੀਂ ਦਿੱਤਾ ਹੈਗਾ, ਗੇਲੇ ਨੂੰ ਵੀ ਬਲਾਈ ਗਾਲਾਂ ਕੱਢੀ ਜਾਂਦੀ ਸੀਗੀ।
ਅੱਛਾ।
ਤੇ ਮਾੜਾ ਜਿਹਾ ਨਾ ਜੇ ਤੂੰ ਮੇਰੀ ਮੰਨੇਗੀ ਤਾਂ ਬੁੜੀ ਤੋਂ ਮਾੜਾ ਜਿਹਾ ਬਚ ਕੇ ਰਹੀਂ, ਬੁੜੀ ਆਪਣੀ ਹੈ ਹੀ ਨਹੀਂ ਕਿਸੇ ਕੰਮ ਦੀ।
ਨਾ ਕੋਈ ਨਹੀਂ ਦੀਦੀ।
ਹਾਂ, ਤੇ ਐਂ ਨਾ ਦੱਸੀ ਆਪਣੇ ਵਾਲੇ ਵੱਡੇ ਨੂੰ ਵੀ ਮੈਨੂੰ ਵੀ ਐਂ ਕਹਿੰਦੀ ਸੀ ਦੀਦੀ, ਠੀਕ ਹੈ ਨਾ?
ਹਾਂ। ਨਹੀਂ ਕੋਈ ਗੱਲ ਨਹੀਂ ਦੀਦੀ।
ਤੇ ਮੈਂ ਤਾਂ ਤੈਨੂੰ ਆਪਦੀ ਭੈਣ ਸਮਝਦੀ ਹੈਗੀ, ਮੈਂ ਤਾਂ ਤੇਰੇ ਕੋਲ ਤਾਂ ਇੰਨੀਆਂ ਗੱਲਾਂ ਕਰਦੀ ਹਾਂ, ਨਹੀਂ ਮੈਂ ਤਾਂ ਕਰਦੀ ਨਹੀਂ ਸੀ ਗੱਲ, ਠੀਕ ਆ?
ਹਾਂ।
ਮੈਂ ਤਾਂ ਦੇਖ ਲਾ ਰਮਨ, ਤੈਨੂੰ ਆਪਦੀ ਭੈਣ ਸਮਝਦੀ ਹਾਂ, ਠੀਕ ਆ? ਮੈਂ ਤਾਂ ਤੇਰੇ ਕੋਲ ਇਹ ਗੱਲਾਂ ਕਰੀਆਂ ਨੇਗੀਆਂ।
ਹਾਂਜੀ ਦੀਦੀ।
ਐਂ ਤਾਂ ਕਹੀ ਨਾ ਵੀ ਬੁੜੀ ਦੇ ਖਿਲਾਫ ਖਾਣੀ ਮੈਨੂੰ ਭੜਕਾਉਂਦੀ ਆ। ਬਾਕੀ ਤੂੰ ਇੱਥੇ ਰਹੇਂਗੀ, ਤੈਨੂੰ ਆਪੇ ਪਤਾ ਲੱਗ ਜੂ।
ਹਾਂਜੀ।
ਮੈਨੂੰ ਤਾਂ ਹੋ ਗਏ ਦਸ ਸਾਲ ਇੱਥੇ ਆਈ ਨੂੰ, ਠੀਕ ਆ?
ਅੱਛਾ।
ਮੈਨੂੰ ਤਾਂ ਸਾਰੇ ਕਾਹੇ ਦਾ ਪਤਾ ਹੈਗਾ ਇਹਨਾਂ ਬਾਰੇ, ਤੇ ਵੀ ਮੈਂ ਤੈਨੂੰ ਆਪਦੀ ਭੈਣ ਸਮਝ ਕੇ ਕਹੀਆਂ ਨੇ ਇਹ ਗੱਲਾਂ, ਠੀਕ ਆ? ਤੇ ਤੂੰ ਇਹਨਾਂ ਨੂੰ ਕਿਸੇ ਕੋਲੇ ਕੋਈ ਗੱਲ ਨਾ ਕਰੀਂ।
ਨਹੀਂ ਕੋਈ ਨਹੀਂ ਦੀਦੀ।
ਬਾਕੀ ਤੂੰ ਦੋ ਚਾਰ ਦਿਨ ਰਹੇਂਗੀ, ਤੈਨੂੰ ਬੁੜੀ ਦੇ ਸੁਭਾਅ ਦਾ ਆਪੇ ਪਤਾ ਲੱਗ ਜੂ ਵੀ ਕਹੇ ਜੀ ਆ, ਠੀਕ ਆ?
ਨਹੀਂ ਨਹੀਂ ਕੋਈ ਗੱਲ ਨਹੀਂ।
ਤੇ ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਹੁੰਦੀ ਹੈ ਕਿ ਮੈਥੋਂ ਮੰਗ ਲਿਆ ਕਰ, ਠੀਕ ਆ? ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਕੰਮ ਕਰਾਉਣਾ ਹੋਵੇ, ਕਿਸੇ ਹੈਲਪ ਦੀ ਲੋੜ ਹੋਵੇ, ਮੈਨੂੰ ਕਹੀਂ, ਠੀਕ ਆ?
ਠੀਕ ਹੈ, ਕੋਈ ਗੱਲ ਨਹੀਂ ਦੀਦੀ।
ਹਾਂ, ਤੇ ਤੂੰ ਹਜੇ ਨਵੀਂ ਨਵੀਂ ਆਈ ਹੈ, ਤੈਨੂੰ ਕਾਹੇ ਦਾ ਪਤਾ ਨਹੀਂ ਹੈਗਾ।
ਹਾਂਜੀ।
ਤੇ ਮੈਂ ਤੈਨੂੰ ਸਾਰਾ ਕੁਝ ਆਪੇ ਸਮਝਾ ਦੂੰਗੀ। ਚੱਲ ਮੈਂ ਤਾਂ ਦੇਖਦੀ ਆ ਪਸ਼ੂਆਂ ਦਾ ਉੱਧਰ ਧਾਰਾਂ ਧੂਰਾਂ ਦੇ ਨੇੜੇ ਹੁੰਦੀਆਂ, ਠੀਕ ਆ?
ਠੀਕ।
ਤੇ ਤੂੰ ਆਪਦਾ ਉੱਠ ਕੇ ਨਹਾ ਨੂੰ ਤੇ ਤਿਆਰ ਹੋ ਜਾ, ਠੀਕ ਆ? ਬੁੜੀ ਵੀ ਆਪਣੇ ਨਾਲ ਕੋਈ ਕੰਮ ਧੰਦੇ ਵਾਸਤੇ ਆਉਂਦੀ ਹੋਣੀ ਤੇਰੇ ਕੋਲ।
ਠੀਕ ਹੈ। ਠੀਕ ਹੈ। ਜਿਹੜੀਆਂ ਉਹ ਗੱਲਾਂ ਕਹਿ ਕੇ ਗਏ ਸੀ, ਗੱਲਾਂ ਤਾਂ ਸਾਰੀਆਂ ਸੱਚ ਹੀ ਨੇਗੀਆਂ, ਸੱਚੀਓ ਹੀ ਤੇਜ਼ ਹੈ ਤਾਂ। ਚੱਲ ਕੋਈ ਨਹੀਂ, ਪੈਣ ਦੇ ਪੇਚਾ, ਦੇਖਦੀ ਹਾਂ ਅੱਗੇ ਅੱਗੇ ਕੀ ਬਣਦਾ। ਚੱਲ।
ਰਮਨੇ ਆਪਣੀ ਪੁੱਤ।
ਹਾਂ ਬੀਬੀ, ਉੱਠ ਖੜੀ।
ਜਿਉਂਦੀ ਰਹਿ ਪੁੱਤ, ਬੁੱਢ ਸੁਹਾਗਣ ਹੋ, ਗੁਰੂ ਭਲਾ ਕਰੇ, ਬਾਗ ਵਧਾਵੇ ਤੈਨੂੰ।
ਹਾਂ।
ਲੈ ਪੁੱਤ। ਹੋਰ ਪੁੱਤ, ਠੀਕ ਆ ਸਾਰਾ?
ਹਾਂਜੀ, ਵਧੀਆ।
ਜੀ ਲੱਗ ਗਿਆ ਰਮਨੇ ਪੁੱਤ ਤੇਰਾ?
ਹਾਂ ਬੀਬੀ, ਲੱਗ ਗਿਆ।
ਘਰ ਬਾਰ ਪਸੰਦ ਆ ਪੁੱਤ ਤੇਰੇ?
ਹਾਂ ਬੀਬੀ, ਪਸੰਦ ਆ।
ਠੀਕ ਹੈ। ਹੋਰ ਭਾਈ ਕਿੱਧਰ ਆ ਗਏ?
ਹਾਂਜੀ। ਉਹ ਇੱਧਰ ਹੀ ਗਏ ਸੀਗੇ।
ਅੱਛਾ, ਲੈ ਫਿਰ ਆਪਾਂ ਆ ਜਾ ਹੁਣ ਰਸੋਈ ਚ ਵੱਲ ਚੱਲੀਏ।
ਹਾਂ।
ਹੈਂ, ਉਹ ਤੈਨੂੰ ਭਾਂਡੇ ਠੀਕਰ ਦੀ ਸਿਆਣੂ ਕਰਾਵਾਂ ਨਾਲੇ ਤਾਂ, ਨਾਲੇ ਮਿੱਠੀਆਂ ਰੋਟੀਆਂ ਪਕਾਵਾਂਗੇ ਪੁੱਤ ਅੱਜ।
ਹਾਂਜੀ, ਚੱਲੋ। ਹਾਂਜੀ। ਹਾਂਜੀ। ਹਾਂਜੀ।
ਚਾਹ ਤਾਂ ਪੀ ਲਈ? ਚੱਲ ਨਾਲੇ ਮੈਨੂੰ ਵੀ ਪਿਆ, ਮੈਂ ਵੀ ਸਿਰ ਦੁਖੀ ਜਾਂਦਾ ਮੇਰਾ।
ਹਾਂਜੀ, ਪੀ ਲਈ। ਚਲੋ ਬੀਬੀ।
ਹਾਂ। ਰਮਨੇ, ਲੈ ਪੁੱਤ, ਮੈਂ ਤੈਨੂੰ ਐ ਕਹਿਣੀ ਆਂਗੀ, ਆ ਪਿਆ ਸਮਾਨਾ ਸਾਰਾ, ਖੰਡ ਚਾਹ ਪਈ ਐ, ਆਟੇ ਦੀ ਢੋਲੀ ਪਈ ਐ, ਠੀਕ ਐ?
ਹਾਂ। ਹਾਂ। ਠੀਕ ਹੈ।
ਸਾਰਾ ਸਮਾਨਾ ਤੇ ਪਿਆ ਹੈਗਾ, ਉਰੇ ਸਿਲੰਡਰ ਪਿਆ ਹੈ।
ਠੀਕ ਹੈ ਬੀਬੀ।
ਤੇ ਤੂੰ ਹੁਣ ਐ ਕਰੀ, ਕੰਮ ਧੰਦਾ ਕਰਕੇ ਪੁੱਤ, ਤੇ ਤੂੰ ਆਪਦਾ ਉਹ ਕਰ ਲਈ, ਤਿਆਰ ਕਰ ਲਈ ਰੋਟੀ ਪਾਣੀ, ਠੀਕ ਆ ਗੱਲ?
ਹਮ, ਠੀਕ ਹੈ ਬੀਬੀ।
ਤੇ ਮੈਂ ਇੱਕ ਤੈਨੂੰ ਮੈਂ ਸਮਝਾਉਣੀ ਆਂਗੀ ਵੀ ਤੂੰ ਆ ਛੋਟੀ ਦਾ ਵਸਾਹ ਨਾ ਕਰੀ, ਠੀਕ ਹੈ?
ਹੂੰ।
ਇਹ ਬਹੁਤ ਪੁੱਤ ਬਾਰਾਂ ਤਾਲੀ ਹੈਗੀ, ਇਹ ਤਾਂ ਤੈਨੂੰ ਪੁੱਠੀਆਂ ਮੱਤਾਂ ਦੇਊਗੀ ਵੀ ਇਹਨਾਂ ਦਾ, ਹਾਂ, ਵੀ ਇਹ ਘਰ ਕਿਉਂ ਵੱਜ ਗਿਆ ਇਹਨਾਂ ਦਾ, ਠੀਕ ਹੈ ਗੱਲ?
ਠੀਕ ਹੈ ਬੀਬੀ। ਹਾਂ, ਆਈ ਸੀਗੀ ਮੇਰੇ ਕੋਲੇ। ਹਾਂ। ਹੂੰ।
ਤੇ ਤੂੰ ਇਹਦੇ ਤੇ ਇੱਕ ਵੀ ਨਾ ਮਾੜੀ ਮੋਟੀ ਵੀ ਨਾ ਇਹਦੀ ਮੰਨੀ, ਤੇ ਜਦੋਂ ਆ ਜਾ ਕਰੂ ਉਹਦੀ ਉਹ ਕਰ ਲਿਆ ਕਰੀ।
ਨਾ ਕੋਈ ਨੀ ਬੀਬੀ। ਨਾ ਨਾ।
ਤੇ ਆਪਾਂ ਚੱਲਾਂਗੇ ਬਾਬੇ ਕੋਲੇ, ਤੂੰ ਰੋਟੀ ਪਾਣੀ ਤਿਆਰ ਕਰ ਲਈ, ਚੰਗਾ? ਮੱਥਾ ਟੇਕ ਕੇ ਆਵਾਂਗੇ ਰੋਟੀ ਵਾਲੇ ਦਾ ਆਪਾਂ।
ਠੀਕ ਹੈ। ਠੀਕ ਹੈ ਬੀਬੀ।
ਆਹੋ।
ਲੈ ਪ- ਤਵੀ ਲੈ ਜਾ ਮੈਂ ਆਪਦੀ ਚੱਕ ਕੇ, ਲੈ ਤਾਂ ਆਈਆਂ ਸੀ, ਹੁਣ ਫੜਾਉਣ ਨੀ ਕਿਸੇ ਨੇ ਜਾਣਾ, ਮੈਂ ਕਿਹਾ ਆਪ ਹੀ ਲੈ ਜਾਂਦੇ ਆ ਚੱਕ ਕੇ, ਆਈ ਚੀਜ਼ਾਂ ਰਹਿ ਜਾਂਦੀਆਂ ਨੇ।
ਤੇ ਮੈਂ ਨੀ ਕਰਨਾ।
ਠੀਕ ਆ ਭੈਣੇ, ਵਧੀਆ, ਤੂੰ ਦੱਸ।
ਮੈਂ ਬੁਰੜ ਬੁਰੜ ਜੇ ਕਰਦੀ ਫਿਰਦੀ ਆਂਗੀ।
ਨਾ ਕੋਈ ਨੀ, ਮੈਂ ਤਵੀ ਚੱਕਣ ਆਈ ਸੀ।
ਹਾਂ, ਜਿਹੜੀ ਜਿਹੜੀ ਕੋਈ ਗੱਲ ਆ ਖੁੱਲ ਕੇ ਕਹਿ ਦੇ।
ਲੈ, ਜਦੋਂ ਗੱਲ ਹੋਊਗੀ ਫੇਰ ਹੀ ਐ।
ਹਾਂ, ਫੇਰ ਹੁਣ ਤਵੀ ਦਾ ਕਰੀ ਜਾਣੀ ਕਿ ਤਵੀ ਅਸੀਂ ਧਰਨ ਨਹੀਂ ਆ ਆ ਸਕਦੇ ਹੈਗੇ।
ਤੇ ਫਿਰ ਤੁਹਾਡੇ ਕੰਮ ਸੀ, ਤੁਹਾਡੇ ਹੁਣ ਆਏਗਾ ਦਾ ਘਰ ਹੈ।
ਤੇ ਕੰਮ ਤਾਂ ਹੁਣ ਘਰਾਂ 'ਚ ਹੁਣ ਸੀਗੇ।
ਕੋਈ ਨੀ, ਫੇਰ ਕੀ ਹੋ ਗਿਆ ਜੇ ਮੈਂ ਲੈ ਗਈ ਚੱਕ ਕੇ?
ਹੂੰ, ਆਏ ਮੈਨੂੰ ਤੇਰੇ ਮੂੰਹ ਤੋਂ ਹੀ ਪਤਾ ਲੱਗ ਗਿਆ ਵੀ ਤੂੰ ਬਹਿਬਤਾ ਕਰਦੀ ਜਾਨੀ ਹੈਗੀ।
ਮੈਂ ਤਾਂ ਕੋਈ ਬਾਹਰ ਤਾਂ ਨਹੀਂ ਕਰਦੀ, ਹੁਣ ਤੁਹਾਡੇ ਨਵੀਂ ਬਹੂ ਆਈ ਆ, ਰਲ ਕੇ ਰਿਹਾ ਕਰੋ।
ਹਾਂ, ਹੁਣ ਫੇਰ ਸਾਡੇ ਨਵੀਂ ਬਹੂ ਤੂੰ ਕਹਿੰਦੀ ਕਿ ਸਾਡੇ ਬਹੂ ਕਿਉਂ ਆ ਗਈ?
ਆਹੋ, ਮੈਂ ਤਾਂ ਸਾਰਾ ਦਿਨ ਆਉਣੀ ਆ।
ਸ਼ਗਨ ਦੇਣ ਤਾਂ ਤੂੰ ਆਵੇਂਗੀ, ਕੋਈ ਗੱਲ ਨਹੀਂ।
ਹਾਂ।
ਤਾਂ ਸਾਗਨ ਦਿੱਤਾ ਨਹੀਂ ਗਿਆ।
ਲੈ
ਸਾਰਾ ਦੇ ਸਾਗਣ ਸਾਗਣ
ਕੋਈ ਨੀ ਫੇਰ,
ਭੈਣੇ, ਭਰੋਸਾ ਫੜ ਲੈ ਤਾਂ ਹੀ ਕਰਦਾਗਾ।
ਮੇਰੇ ਘਰੇ ਵੜ ਜਾਇਆ ਕਰ। ਐ ਉਂਗਲਾਂ
ਕੋਈ ਨੀ, ਮੈਂ ਫੇਰ ਆਉਂਗੀ।
ਕੋਈ ਨਾ, ਲੈ ਜਾ ਤੂੰ ਲੈ।
ਲਾਉਣੇ ਹੋ ਤੁਸੀਂ, ਉਹ ਦੇਖ ਲਵਾਦੀ ਇਹ ਮੈਥੋਂ।
ਹੋਰ ਅਸੀਂ ਲਾਉਣੇ ਉਂਗਲਾਂ? ਉਂਗਲ ਤਾਂ ਤੁਸੀਂ ਲਾਉਣੇ ਸਾਡੇ।
ਪਹਿਲਾਂ ਤੇ ਸੱਸ ਗਈ, ਫਿਰ ਤੂੰ ਜਾਨੀ ਹੈ ਮੇਰੇ ਘਰੇ।
ਤੁਸੀਂ ਤਾਂ ਬਾਈ ਸਾਡਾ ਘਰ ਪਾੜਨ ਨੂੰ ਹੋਗੇ। ਕਦੇ ਸਾਡੀ ਬੁੜੀ ਦੇ ਉਂਗਲਾਂ ਲਾਉਂਦੇ ਹੋ, ਕਦੇ ਸਾਡੀ ਬੁੜੀ ਨੂੰ ਸਿਆਣੇ ਕੋਲ ਲੈ ਕੇ ਜਾਂਦੇ ਹੋ, ਕਦੇ ਸਾਡੇ ਵੱਡੇ ਨੂੰ ਲੈ ਕੇ ਜਾਂਦੇ ਹੋ, ਕਦੇ ਕਿਵੇਂ ਜਾਂਦੇ ਹੋ।
ਜਾਂਦੀ ਤਾਂ ਤੂੰ ਵੀ ਰਹੀ ਇਹਨੂੰ ਛੜਿਆਂ
ਲਾਲ
ਹਾਂ, ਨਾ ਭੇਜਦਾ ਤੂੰ।
ਸੱਸ ਤੋਂ ਚੋਰੀਆਂ ਹੈਂ।
ਵਗ ਜਾ, ਵਗ ਜਾ ਉਹਦੇ ਘਰੇ।
ਤੈਨੂੰ ਮੈਂ ਵੀਹ ਵਾਰ ਕਹਿਤਾ ਵੀ ਇਹਨਾਂ ਦੀ ਨਵੀਂ ਬਹੂ ਆਈ ਆ, ਅਗਲੇ ਦੇ ਘਰੇ ਉਂਗਲਾਂ ਇਹ ਲਾਊਗੀ ਤੇ ਨਾ ਸਰਵਿਸ ਤੇਰੀ ਮੈਥੋਂ ਕਰਾ ਲੈਣਗੇ।
ਤੂੰ ਤੁਹਾਡੇ ਨੂੰ ਵਿਆਹ ਲਾ।
ਕੋਈ ਨੀ ਫੇਰ,
ਮੈਂ ਤਾਂ ਵਿਆਹ ਕੇ ਦਿਖਾਤਾ, ਤੁਸੀਂ ਵਿਆਹ ਕੇ ਦਿਖਾਓ ਤੁਹਾਡੇ ਤੁਹਾਡੀ ਨੂੰ।
ਤੂੰ ਤੂੰ ਤਾਂ ਮੱਚੀ ਪਈ ਉੱਤੋਂ।
ਹਾਂ, ਮੈਂ ਤਾਂ ਕੋਈ ਨਹੀਂ ਮੱਚੀ ਹੈਗੀ।
ਹਾਂ, ਸਾਡੇ ਆਡੇ ਲਾਉਣੀ ਐ।
ਉਹਦੇ ਤੂੰ ਆਈ ਤਾਂ ਲੱਤਾਂ ਖਾ ਕੇ ਗਿਆ ਸੀਗਾ, ਅੱਜ ਫੇਰ ਤੂੰ ਆ ਗਿਆ ਸਾਡੇ ਘਰੇ।
ਹਾਂ, ਆਹੋ, ਹੱਥ ਲਾ ਕੇ ਤੇ ਤੁਹਾਡੇ ਬਖਸ਼ਿਆਂ
ਹਾਂ, ਹੱਥ
ਕੋਈ ਨੀ ਆਇਆ, ਇੱਕ ਚੱਲੀਏ, ਗਮਾਂਡ ਚ ਨਹੀਂ ਸਰਦਾ ਹੁੰਦਾ ਕੋਈ।
ਤੁਹਾਡੇ ਸਰਜੂ। ਮੈਂ ਤਾਂ ਬਾਹਰ ਨਾਸਾਂ ਉੱਚੀਆਂ ਇਹਦੀਆਂ।
ਹਾਂ।
ਵਾਹ ਮਹਾਰਾਜ ਸੱਚੇ ਪਾਤਸ਼ਾਹ, ਜੋੜੀ ਨੂੰ ਹਰੀ ਕਾਇਮ ਰੱਖੀ ਪਰਮਾਤਮਾ।
ਬੁੜੀ ਆਪਣੀ ਸਾਗਨ ਤਾਂ ਪੂਰੀ,
ਜੋੜੀ ਵਧੀਆ ਬਣ ਗਈ।
ਇਹੋ ਜਿਹੇ ਦਿਨ ਸਭ ਤੇ ਲਿਆਈ ਮੇਰੇ ਮਾਲਕ ਸੱਚਾ, ਜਿਹੋ ਜਿਹਾ ਸਾਡੇ ਤੇ ਲਿਆਂਦਾ ਮਾਂ ਪੁੱਤਾਂ
ਸਾਗਨ ਤਾਂ ਬੁੜੀ ਆਪਣੀ,
ਤੁਰਦਾ ਦੇਖ ਹੁਣ ਕਿਵੇਂ ਵਿਆਹ ਕਰਾ ਕੇ।
ਤੇ, ਜਿਹੀ ਜੀ ਸਾਡੇ ਮਨ ਦੀ ਰਾਸ ਤੇ ਉਹੀ ਪੂਰੀ ਹੋਊਗੀ।
ਸਾਗਨ ਤਾਂ ਆਪਣੇ ਵਾਲੀ ਬੁੜੀ ਪੂਰੇ ਮਨਾਈ ਜਾਂਦੀ ਹੈਗੀ, ਪਤਾ ਨਹੀਂ ਸਿਰੇ ਚੜੂਗਾ ਕਿ ਨਾ।
ਵਾਹਿਗੁਰੂ
ਹੂੰ
ਮਹਾਰਾਜ।
ਚੱਪਲਾਂ ਲਾ ਦੇ ਭਾਈ, ਬਾਬਾ ਹੋਊਗਾ। ਹਾਂ,
ਲੈ ਮਾਂ ਟੇਕ ਮੱਥਾ।
ਰਸਮਾਂ ਤਾਂ ਆਪਣੇ ਵਾਲੀ ਬੁੜੀ ਪੂਰੀ, ਇਹ ਤਾਂ ਆਪਣੇ ਵੱਡ।
ਮੈਂ ਤਾਂ ਜਾਮਣ ਦਾ ਬੂਟਾ ਲਾਇਆ ਹੋਇਆ ਇੱਥੇ ਬਾਬੇ ਦੇ।
ਹੂੰ ਸਾਂ ਕਰੀਏ ਬਾਬੇ ਨੂੰ ਆਪਣੇ ਨੂੰ।
ਹੇ ਮਹਾਰਾਜ, ਤੂੰ ਹੀ ਹੈ ਹੇ ਸੱਚੇ ਪਾਤਸ਼ਾਹ।
ਬਹਿ ਜਾ, ਬਹਿ ਜਾ ਉਰੇ ਬੈਠਣਾ ਪਊਗਾ।
ਆਪਾਂ ਨੂੰ ਤਾਂ ਕੀ ਲੋੜ ਆ ਬੈਠਣ ਦੀ।
ਬਹਿ ਜਾ।
ਬਾਬਾ ਤੂੰ ਹੀ ਹੈ, ਜੋੜੀ ਨੂੰ ਹਰੀ ਕਾਇਮ ਰੱਖੀ।
ਆਪਣੇ ਵਾਲੀ ਬੁੜੀ ਤਾਂ ਪੂਰੇ ਚਾਅ ਮਨਾਉਂਦੀ ਹੈਗੀ, ਬਾਬਾ ਸੁੱਖ ਰੱਖੀ।
ਹੇ ਵਾਹਿਗੁਰੂ, ਤੂੰ ਹੀ ਹੈ। ਲੈ ਪੁੱਤ, ਇੱਕੋ ਮੱਥਾ। ਹੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਕਰੀ ਜੋੜੀ ਦੀ, ਤੂੰ ਹੀ ਹੈ।
ਮੈਂ ਕਹਣਾ ਦੂਰੋਂ ਹੀ ਟੇਕ ਦੇ, ਦੂਰੋਂ ਹੀ ਟੇਕ ਦੇ ਬਾਬੇ ਨੂੰ। ਦੂਰੋਂ ਹੀ ਟੇਕ ਦੇ।
ਲੈ ਪੁੱਤ, ਸਮਾਰ ਕੇ ਟੇਕ ਲੋ ਮੱਥਾ।
ਟੇਕ ਲਿਆ ਮਾਂ।
ਹਾਂ, ਸ਼ੁਕਰ ਅੱਜ ਦੀ ਘੜੀ ਨੂੰ ਪੁੱਤ, ਬਾਬੇ ਨੂੰ ਨੇ ਉਹਨਾਂ ਮੱਥਾ ਟੇਕੋ ਪੁੱਤ, ਆਪਣੇ ਵਧੀ- ਵਧੀਆ ਦਿਨ ਲਿਆਇਆ ਇਹੋ ਜਿਹੇ। ਲੈ ਪੁੱਤ, ਐ ਕਰੋ, ਤੁਸੀਂ ਵੀ ਮੱਥਾ ਟੇਕੋ, ਪਰਮਾਤਮਾ ਤੁਹਾਨੂੰ ਵੀ ਉਹ ਕਰੂਗਾ ਜਲ
ਟੇਕ ਲੈਨੇ।
ਉਹ ਦੂਰੋਂ ਦੂਰੋਂ ਟੇਕਦੇ
ਤੁਹਾਡੇ
ਵਧੀਆ ਜੋੜੀ ਰੱਖੀ।
ਨੇ ਇਹ ਤਾਂ।
ਹਾਂ, ਜੋੜੀ ਵੀ ਰੱਖੇ ਪੁੱਤ ਮਹਾਰਾਜ ਆਪਣੇ, ਮਿੱਠੀ ਮੁਰਾਦ ਵੀ ਆਵੇ।
ਸਾਨੂੰ ਤਾਂ ਦੂਰੋਂ ਦੂਰੋਂ ਟੇਕਦੇ ਨੇ।
ਹਾਂ, ਤਾਂ ਹੀ ਤਾਂ ਕਹਿੰਦੀ ਆ ਕੱਲੀ ਕੱਲੀ ਜੋੜੀ ਸਾਰਾ ਕੁਝ ਹੀ ਚਾਹੀਦਾ ਪੁੱਤ।
ਕੋਈ ਨਾ ਬੀਬੀ, ਸਾਡੇ ਤਾਂ ਹੈਗਾ ਇੱਕ ਹੈਗਾ ਸਾਡਾ ਤਾਂ ਪੁੱਤ, ਸਾਡਾ ਤਾਂ ਉਹੀ ਜਿਉਂਦਾ ਵਸਦਾ ਰਹੇ।
ਹਾਂ,
ਹੁਣ ਇਹਨਾਂ ਵਾਸਤੇ ਮੰਗ ਲਓ ਦੋ ਲਾਲ।
ਕੋਈ ਨੀ, ਇਹਨਾਂ ਵਾਸਤੇ ਮੰਗਦੇ ਆ, ਤੁਹਾਡੇ ਖਾਤਰ ਵੀ ਮੰਗ-
ਹੂੰ ਮੱਥਾ ਕਵੇਲਾ ਤਾਂ ਹੋ ਗਿਆ ਹੂੰ ਹਨਾ।
ਆਹ ਜੀਰੀ ਸਾਰੀ ਆਪਣੀ ਆ।
ਦੇਖੀ ਦੱਸੀ।
ਹਾਂਜੀ, ਜੀਰੀ ਤਾਂ ਆਪਣੀ ਸੋਹਣੀ ਆ।
ਹਾਂ,
ਆਹੋ, ਰੋਜ਼ ਹੀ ਛੱਟ ਕੇ ਨਾ, ਸ਼ਰਮ ਤਾਂ ਨਹੀਂ ਮੰਨਦਾ ਹੈਗਾ ਕਹਿੰਦਾ।
ਕਿਉਂ ਰੋਜ਼
ਹੂੰ
ਲੈ ਖੇਤ ਤਾਂ ਮੈਂ ਆਉਣਾਗਾ, ਰੇ ਤਾਂ ਮੈਂ ਪਾਈ ਐ ਇਹ ਚ।
ਆ ਰੇ ਤੂੰ ਪਾਈ ਲਿਆ ਕੇ ਤਾਂ ਮੈਂ ਦਿੰਨਾ ਜੇ ਤੂੰ
ਹੂੰ ਇਹ ਕਹਿੰਦਾ ਮੈਂ ਲਿਆ ਕੇ ਦੇਣਾ ਰੇਹ ਸਪਰੇ, ਜੇ ਲਿਆ ਕੇ ਦੇਣਾ ਕੱਖ ਡਾਉਣਾ ਤਾਂ ਤੂੰ ਹੀ ਆ ਰੇਹ ਚ।
ਉਹ ਸਿਰਦਾ ਰਿਹਾ ਭਾਈ, ਮੈਂ ਸਿਰਦਾ ਰਿਹਾ
ਹੁਣ ਘਰੇ ਪਈਆਂ ਤਾਂ ਨਹੀਂ ਬੋਰਨ ਆਪੇ ਹੋ ਜਾਣੀ।
ਕੋਈ
ਨਾਲ ਆ ਕੇ ਉਹ ਦਿਹਾੜੀਆਂ ਧੂੜੀਆਂ ਤੇ ਤੋੜਦੀ
ਕਦੇ ਕਹਿੰਦਾ ਕਹਿ ਕੇ ਆਇਆ।
ਕੋਈ ਨੀ ਪੁੱਤ, ਤੁਸੀਂ ਲੜੋ ਨਾ, ਆਪਾਂ ਮੱਥਾ ਟੇਕ ਕੇ ਆਏ ਆਂਗੇ।
ਰਿਹਾ। ਹਾਂ,
ਆਹ ਦੇਖੀ ਪੁੱਤ, ਆਪਣੀ ਆਹ ਜੀਰੀ ਹੈਗੀ, ਆਹ ਆਪਣੀ ਮੋਟਰ ਹੈਗੀ
ਹੂੰ ਤੂੰ ਨਾ ਬੋਲਿਆ ਕਰ।
ਠੀਕ ਹੈ।
ਦੱਸ ਜਾਂਦੇ।
ਹਾਂ, ਆ ਬੋਰ ਆਪਣਾ ਸਾਰਾ ਕੁਛ ਤੇ ਆ ਜੀਰੀ ਆਪਣੀ ਵਧੀਆ ਹੈਗੀ। ਚੰਗਾ,
ਹੁਣ ਤਾਂ ਇਹਨਾਂ ਦਾ ਹੀ ਹਮਲਾ ਫੈਲਾ ਹੋਊਗਾ, ਆਪਣਾ ਕੁਛ ਨਹੀਂ ਹੈਗਾ। ਤੂੰ ਐਵੇਂ ਨਾ ਵਿੱਚ ਗੱਲਾਂ ਕਰਿਆ ਕਰ ਵੀ ਆਪਣਾ ਆਪਣਾ। ਹੁਣ ਤਾਂ ਇਹ ਪ੍ਰਧਾਨ ਬਣ ਗਏ ਦੋਨੇ, ਆਪਦਾ ਚੁੱਪ ਕਰਕੇ ਅੱਡ ਹੋ ਜਾ, ਮੈਂ ਤੈਨੂੰ ਕਹਿਣੀ ਹੈਗੀ।
ਤੂੰ ਮੱਚੀ ਕਾ ਤੋਂ ਰਹਿੰਦੀ ਆ ਬਾਈ ਸਾਰਾ ਦਿਨ?
ਹੂੰ, ਮੈਂ ਕਾਹਦੇ ਨਾਲ ਮੱਚੀ ਹੈਗੀ? ਮੈਂ ਤਾਂ ਕੋਈ ਮੱਚਦੀ ਨਹੀਂ। ਆ ਜਾ ਚੱਲੀਏ ਆਪਾਂ, ਇਹਨਾਂ ਆਪੇ ਆ ਜਾਣਗੇ, ਆਪਾਂ ਆਪਣੇ ਮੋਟਰਸਾਈਕਲ ਤੇ ਚੱਲਦੇ ਆਂ।
ਉਹ ਖੁਸ਼ ਹੈ ਹੀ ਨਹੀਂਗੀ।
ਆਹ ਗਾ ਗਿੱਲੇ ਦਾ ਖੇਤ ਆ, ਕਿੱਲਾ ਜਾਣੀ
ਆਹ ਹੈਗਾ ਕੀ? ਅੱਛਾ
ਆ ਨਿਕਲਿਆ।
ਲੈ ਲੈ ਦੇਖ ਲੈ ਲੈ ਸਤਾ
ਉਹ ਕਿਵੇਂ ਆ?
ਵਧਾਈਆਂ ਮਾਈਏ।
ਸਤਾਨ ਨੂੰ ਯਾਦ ਕਰਿਆ, ਸਤਾਨ ਹਾਜ਼ਰ ਹੋ ਗਿਆ। ਲੈ ਇਹ ਹੈਗਾ।
ਓਏ ਹੋਰ, ਹਲੇ ਤੂੰ ਖੁਸ਼ ਨਹੀਂ ਹੋਈ?
ਹੂੰ, ਮੈਂ ਤਾਂ ਖੁਸ਼ੀ ਆਂਗੀ, ਤੂੰ ਸਾਡਾ ਰਾਹ ਚਾਰ ਸਪੇਰੇ ਬਿੱਲੀ ਵਾਂਗੂ ਕੱਟਦਾ ਫਿਰਦਾ ਰਹਿਣਾ ਕਿ ਤੈਨੂੰ ਕੀ ਹੈਗਾ?
ਅੱਜ ਤਾਂ ਬਾਬਾ ਵੀ ਖੁਸ਼ ਹੋ ਗਿਆ ਲੱਸੀ ਪਾਏ ਤੋਂ। ਨਵੀਂ ਵਿਆਹੀ ਨੂੰ ਦੱਸਦੇ ਵੀ ਆਹ ਗਿੱਲਾ। ਸਤਿ ਸ੍ਰੀ ਅਕਾਲ ਭਾਈ।
ਹਾਂ, ਆਹ ਦੇਖ ਲੈ, ਆਹ ਹੈਗਾ ਤੇਰੇ ਅਮ, ਘਰ ਵਾਲੇ ਦਾ ਆੜੀ ਪੱਕਾ।
ਮਾਈਏ ਖੁਸ਼।
ਹਾਂ, ਇਹਦੇ ਨਾਲ ਰਹਿੰਦੇ ਸਾਰਾ ਦਿਨ, ਇਹ ਗੇਲਾ ਹੈਗਾ। ਇਹ ਪਿਆਉਂਦਾ ਗਾ ਤੇਰੇ ਘਰ ਵਾਲੇ ਨੂੰ ਸ਼ਰਾਬਾਂ ਤੇ ਸਾਡੇ ਇੱਥੇ
ਨਹੀਂ
ਨਾ ਪੁੱਤ,
ਚੱਕਦਾ ਖੁੰਡੇ ਜਾ ਕੇ।
ਪਾਉਂਦਾ, ਨਹੀਂ ਪਾਉਂਦਾ, ਨਹੀਂ ਪਾਉਂਦਾ।
ਕੋਈ ਨੀ ਵੀਰਪਾਲੇ, ਐਵੇਂ ਨੀ ਚੜਕਿਆ
ਹੂੰ,
ਇਹ ਤਾਂ ਇਹ ਤੇ ਉਹੀ ਮਰੀ
ਕਰਦੇ ਹੁੰਦੇ ਮਨ।
ਅਸੀਂ ਤਾਂ ਸਾਨੂੰ ਤਾਂ ਕੀ ਲੋੜ ਆ ਕਿ ਝੜਕਾ ਹੋਣ ਦੀ।
ਜਾਂਦਾਗਾ।
ਕੋਈ ਗੱਲ
ਆ ਜਾ ਜੀ, ਚੱਲ ਗਿਆ ਆਪਾਂ ਤਾਂ ਮੈਸਾਂ ਦੀ ਧਾਰ ਵੀ ਕੱਢਣੀ ਜਾ ਕੇ।
ਹੈਗੀ ਦੇਸੀ ਬਣਾਈ ਹੈ ਦੇਸੀ।
ਇਹਨਾਂ ਦਾ ਕੀ ਹੈ, ਤਾਂ ਵਿਹਲੇ ਨੇਗੇ, ਆਪਾਂ ਕੰਮ ਵੀ ਕਰਨਾਗਾ ਘਰੇ ਜਾ ਕੇ।
ਆਉਂਗਾ ਮੈਂ ਕਾਲਿਆ ਵਾਂ।
ਇਹ ਤਾਂ ਹੁਣ ਮਲਿਆਪ ਕਰਦਾ ਮਸਾ ਤਾਂ ਇਹਦਾ ਵਿਆਹ ਹੋਇਆ, ਤੀਵੀਂ ਆਈ ਆ ਮਸਾ ਇਹਦੇ।
ਹਾਂ ਲਾਡੀ, ਦੇਖੀ ਦੇਖੀ ਆ ਕਿਵੇਂ ਕਰਦੀ ਹੈਗੀ।
ਕੋਈ ਨੀ, ਆ ਜਾ ਪੁੱਤ, ਕੋਈ ਨੀ, ਆ ਜਾ। ਇਹ ਤਾਂ ਅੱਗੇ ਉਹ ਕਰੀ ਜਾਂਦੀ ਆ ਆਪਣਾ, ਇਹ ਤਾਂ ਖਰਾਬ ਕਰੂਗੀ ਕੰਮ ਆਪਣਾ, ਤਾਂ ਹੀ ਤਾਂ ਕਹਿੰਦੇ ਆ, ਇਹ ਤਾਂ ਪਹਿਲੀ ਖਰਾਬ ਕੰਮ ਕਰੂਗੀ ਆਪਣਾ।
ਆਓ ਨਾ, ਇਹਦਾ ਬਾਲੀ ਸਾਈਨ ਹੈਗੀ ਇਹ ਸੜੀ ਦੀ ਆ।